ਪਰ ਹੁਣ ਗੱਲ ਇੱਥੇ ਤੱਕ ਆ ਗਈ ਕਿ ਉਹ ਸਾਡੇ ਸਿਰ 'ਚ ਮੂਤਣ ਲੱਗ ਗਿਆ, ਸਾਨੂੰ ਜਾਤ ਬਰਾਦਰੀ ਦੇ ਪ੍ਰਤੀ ਲੱਗ ਗਿਆ ਕਹਿਣ। ਇੱਕ ਗੱਲ ਠੀਕ ਬਰਦਾਸ਼ਤ ਕਰਨ ਯੋਗ ਹੈ, ਚਲੋ ਸਾਡੇ ਮੁਲਾਜ਼ਮ ਨੂੰ ਉਹ ਇਹ ਕਰਕੇ ਕਹਿੰਦੇ ਆ, ਕੋਈ ਗੱਲ ਨਹੀਂ, ਬੜਾ ਭਾਈ ਸਮਝ ਕੇ ਮਾਫ ਕਰ। ਸਾਡੇ ਕਿਸੇ ਅਫਸਰ ਨੂੰ ਧਮਕੀ ਮਾਰਤੀ, ਚੱਲ ਕੋਈ ਨਹੀਂ ਯਾਰ, ਅਫਸਰ ਵੀ ਹੋ ਸਕਦਾ ਉਹਦੀ ਗੱਲ ਨਹੀਂ ਮੰਨ ਰਿਹਾ। ਪਰ ਜਿੱਥੇ ਇੱਕ ਗੱਲ ਆ ਗਈ ਵੀ ਸਾਡੇ ਆ ਕੇ ਸਾਡੀ ਜਾਤ ਦੇ ਪ੍ਰਤੀ ਸਾਡੇ ਮਾਨ ਸਨਮਾਨ ਪਈ ਠੋਕਰਾਂ ਲਾਗੇ ਮਾਰਨੇ ਇਹ ਲੋਕ।
ਇੱਕੀ ਦੁੱਕੀ ਚੱਕ ਦਿਆਂਗੇ, ਤੇ ਗੋਡਾ ਚੱਕ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ। ਜਿਹੜਾ ਸਾਡੇ ਨਾਲ ਖਾਊ, ਜਿਹੜਾ ਸਾਡੇ ਨਾਲ ਖਾਊ।
ਬੰਦਿਆਂ ਦੇ ਸਾਹਮਣੇ ਗੱਲ ਕਹੀ ਗਈ ਹੈ, ਉਹ ਬੰਦਿਆਂ ਦੇ ਐਫੀਡੇਵਿਟ ਸਾਡੇ ਕੋਲ ਆ ਗਏ ਵੀ ਸਾਡੇ ਸਾਹਮਣੇ ਇਹਨਾਂ ਨੇ ਇਹ ਗੱਲ ਕਹੀ। ਕੋਈ ਬਲਫ ਨਹੀਂ ਹੈ, ਕੋਈ ਝੂਠ ਨਹੀਂ ਹੈ। ਅਸੀਂ ਐਡੀ ਬੜੀ ਗੱਲ ਕਾ ਕਿਸੇ ਦੇ ਉੱਪਰ ਇਲਜ਼ਾਮ ਨਹੀਂ ਲਾ ਰਹੇ। 25 MC ਹੋਰ ਆਉਂਦੇ ਆ ਨਗਰ ਕੌਂਸਲ ਦੇ ਵਿੱਚ, ਅਸੀਂ ਉਹਨਾਂ ਨੂੰ ਸਤਿਕਾਰ ਦਿੰਦੇ ਹਾਂ, ਉਹ ਸਾਨੂੰ ਸਤਿਕਾਰ ਦਿੰਦੇ ਆ। ਚਾਹੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਆਉਂਦੇ ਆ, ਅਸੀਂ ਉਹਨਾਂ ਦਾ ਵੀ ਕੰਮ ਕਰਦੇ ਹਾਂ, ਕਿਉਂਕਿ ਉਹ ਲੋਕਾਂ ਦਾ ਕੰਮ ਲੈ ਕੇ ਆਉਂਦੇ ਆ। ਅਸੀਂ ਲੋਕਾਂ ਦੇ ਕੰਮ ਵਾਸਤੇ ਹੀ ਇੱਥੇ ਡਿਊਟੀ ਕਰ ਰਹੇ ਹਾਂ। ਪਰ ਜਿਹੜਾ ਬੰਦਾ ਸਾਡੇ ਮਾਨ ਸਨਮਾਨ ਨੂੰ ਠੇਸ ਪਹੁੰਚਾਊਗਾ, ਅਸੀਂ ਉਸ ਨੂੰ ਬਰਦਾਸ਼ਤ ਨਹੀਂ ਕਰਨਾ। ਦੂਸਰੀ ਇੱਕ ਗੱਲ ਹੋਰ ਲੱਗਿਆ ਮੈਂ ਕਹਿਣ ਤੁਹਾਨੂੰ, ਤੁਸੀਂ ਪਿੱਛੇ ਜੇ WhatsApp ਗਰੁੱਪਾਂ ਤੇ ਇੱਕ ਚਿੱਠੀ ਪੜ੍ਹੀ ਹੋਣੀ ਆ ਚੰਡੀਗੜ੍ਹ ਵਾਲੇ DC rate ਦੀ, ਵੀ ਖਰੜ ਨਗਰ ਕੌਂਸਲ ਦੇ ਮੁਲਾਜ਼ਮਾਂ ਨੂੰ ਚੰਡੀਗੜ੍ਹ ਵਾਲਾ DC rate ਦਿਆ ਜਾਵੇ। ਅਸੀਂ ਮੰਗ ਕਰੀ ਸੀ। ਉਹਦੇ ਸੰਬੰਧ ਦੇ ਵਿੱਚ ਸ਼ਨੀਵਾਰ ਨੂੰ ਵਿਚਾਰ ਵਿਮਰਸ਼ ਹੋਇਆ, ਅਫਸਰਾਂ ਨਾਲ ਹੋਇਆ, ਸਭ ਕੁਝ ਹੋਇਆ। ਅਫਸਰਾਂ ਨੇ ਏਜੰਡਾ ਤਿਆਰ ਕਰਾ ਲਿਆ ਮੀਟਿੰਗ ਰੱਖਣੇ ਵਾਸਤੇ। ਇਸ ਬੰਦੇ ਨੇ ਮੀਟਿੰਗ ਨਹੀਂ ਰੱਖਣ ਦਈ, ਕਹਿੰਦਾ ਮੈਂ ਨਹੀਂ ਮੁਲਾਜ਼ਮਾਂ ਦੇ ਕੰਮ ਹੋਣ ਦੇਣਾ। ਅੱਜ ਤੱਕ ਉਹ ਮੀਟਿੰਗ ਪੈਂਡਿੰਗ ਪਈ ਹੈ, ਏਜੰਡਾ ਸਾਡੇ ਕੋਲ ਪਿਆ। ਸੋ ਦੋਸਤੋ, ਇਹੋ ਜਿਹੇ ਬੰਦੇ ਸਮਾਜ ਵਾਸਤੇ ਬੜਾ ਧੱਬਾ ਹੈ। ਇਸ ਕਰਕੇ ਇਹੋ ਜਿਹੇ ਬੰਦਿਆਂ ਦੇ ਖਿਲਾਫ ਸਾਰਿਆਂ ਨੇ ਮਿਲ ਜੁਲ ਕੇ ਸੰਘਰਸ਼ ਕਰਨਾ ਹੈ। ਜਦ ਤੱਕ ਵਿਕਰਮ ਕੁਮਾਰ ਨੂੰ ਇਨਸਾਫ ਨਹੀਂ ਮਿਲ ਜਾਂਦਾ, ਉਸ ਬੰਦੇ ਦੇ ਖਿਲਾਫ ਜਾਤੀ ਸੂਚਕ ਸ਼ਬਦ ਬੋਲਣੇ ਦਾ ਪਰਚਾ ਨਹੀਂ ਦਰਜ ਹੋ ਜਾਂਦਾ, ਸਾਡੀ ਜਿਹੜੀ ਸਟ੍ਰਾਈਕ ਹੈ ਇਸ ਤਰ੍ਹਾਂ ਹੀ ਰਹੂਗੀ। ਠੀਕ ਹੈ, ਜਾਂ ਅਫਸਰ ਆਉਂਗੇ, ਅਸੀਂ ਉਹਨਾਂ ਨੂੰ ਵੀ ਆਹੀ ਬੇਨਤੀ ਕਰਨੀ ਵੀ
ਕਿ ਸਭ ਦਾ ਜੀ ਆਏ, ਮੇਰੀ ਮੁਸ਼ਕਲ ਨੂੰ ਸੁਣਨੇ ਵਾਸਤੇ ਇੰਨਾ ਇਕੱਠ ਹੋਇਆ। ਇਹ ਜਿਹੜੀ ਮੇਰੇ ਨਾਲ ਵੀਰੇ ਗੱਲ ਹੋਈ ਹੈ, ਕਿਸੇ ਨਾਲ ਵੀ ਹੋ ਸਕਦੀ ਤੁਹਾਡੇ ਨਾਲ।
ਇੱਧਰ ਦੇਖ।
ਮੇਰੇ ਦਿਲ ਨੂੰ ਬੜੀ ਠੇਸ ਪਹੁੰਚੀ।
ਵਿਕਰਮ ਹੀ।
ਮੈਂ ਗੱਡੀ ਆਪਣੀ ਮਿਹਨਤ, ਆਪਣੇ ਪੈਸਿਆਂ ਦੀ, ਆਪਣੀ ਤਨਖਾਹ ਤੇ ਜੋ ਵੀ ਕੁਝ ਜੋੜਿਆ, ਇੱਕ ਇੱਕ ਪਾਈ, ਉਸ ਨਾਲ ਗੱਡੀ ਲਈ ਗਈ। ਇਹ ਬੰਦਾ ਮੈਨੂੰ ਚਾਰ ਬੰਦਿਆਂ ਦੇ ਵਿੱਚ ਕਹਿ ਰਿਹਾ ਜੀ ਵੀ ਮੁੰਡੇ ਮੇਰੇ ਤੇ ਪਾਰਟੀ ਮੰਗ ਰਹੇ ਆ, ਕਹਿੰਦਾ ਹੁਣ ਚੂੜੇ ਚਮਾਰ ਵੀ ਗੱਡੀਆਂ ਲੈ ਲੂੰ। ਇਹ ਗੱਲ ਠੀਕ ਹੈ ਜੀ? ਤੁਸੀਂ ਸਾਰੇ ਦੱਸੋ।
ਅਸੀਂ ਆਪਣੀ ਮਿਹਨਤ ਨਾਲ ਗੱਡੀ ਲਈ ਹੈ, ਸਾਡਾ ਕੰਮ ਆ ਸਭ ਤੋਂ ਪਹਿਲਾਂ, ਜਦ ਦੁਨੀਆ ਉੱਠਦੀ ਨਹੀਂ ਹੈ, ਸਭ ਤੋਂ ਪਹਿਲਾਂ ਕੰਮ ਕਰ ਰਿਹਾ ਹੁੰਦਾ ਗਰਾਊਂਡ ਦੇ ਉੱਤੇ। ਅੱਜ ਇਹ ਲੋਕ ਸਾਨੂੰ ਚੂੜੇ ਚਮਾਰ ਦੱਸਦੇ, ਗੱਡੀ ਲੈ ਲਈ। ਯਾਰ, ਅਸੀਂ ਵੀ ਇਨਸਾਨ ਹੈ, ਤੁਹਾਡੇ ਵਾਂਗੂ ਹੱਥ ਹੈ ਸਾਡੇ, ਤੁਹਾਡੇ ਵਾਂਗੂ ਨੱਕ ਹੈ, ਅਸੀਂ ਵੀ ਉਹੀ ਕੁਝ ਖਾਂਦੇ ਜਿਹੜਾ ਕੁਝ ਤੁਸੀਂ ਖਾਂਦੇ। ਇਹ ਪ੍ਰਧਾਨ ਜੀ ਦਾ ਬਹੁਤ ਧੰਨਵਾਦ ਹੈ ਜੀ, ਮੇਰੀ ਇਸ ਅਪੀਲ ਤੇ ਇਹਨਾਂ ਨੇ ਮੈਨੂੰ ਪੂਰਾ ਸਾਥ ਦੇਣੇ ਦੀ ਯਾਨੀ ਕਿ ਕੋਸ਼ਿਸ਼ ਕਰੀ। ਮੈਂ ਬਾਕੀ ਸਾਰੇ ਵੀਰਾਂ ਦਾ ਵੀ ਬਹੁਤ ਧੰਨਵਾਦ ਕਰਦਾ ਹੈ, ਜਿਹੜਾ ਮੇਰੀ ਮੁਸ਼ਕਲ ਕੱਲ੍ਹ ਨੂੰ ਕਿਸੇ ਨਾਲ ਵੀ ਆਏ ਗੱਲ, ਮੇਰੇ ਨਾਲ ਨਹੀਂ ਹੈ, ਸਾਨੂੰ ਵੀ ਕੋਈ ਕਹਿ ਸਕਦਾ ਇਹ ਗੱਲ। ਯਾਰ, ਅਸੀਂ ਵੀ ਬੰਦੇ ਆ, ਚੂੜੇ ਚਮਾਰ ਕੋਈ ਬੰਦੇ ਨਹੀਂ ਹੁੰਦੇ। ਬਾਕੀ ਮੈਂ ਧੰਨਵਾਦ ਕਰਦਾ ਸਾਰਿਆਂ ਦਾ, ਜਿੰਨੇ ਵੀਰ ਮੇਰੀ ਇਸ ਮੁਸ਼ਕਲ ਘੜੀ ਵਿੱਚ ਮੇਰੇ ਨਾਲ ਖੜੇ।
ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ!
ਹੁਣ ਤੁਹਾਡੇ ਸਾਹਮਣੇ ਸਾਡੇ ਵਾਈਸ ਪ੍ਰਧਾਨ ਯੂਨੀਅਨ ਦੇ ਵਿਕਰਮ ਕੁਮਾਰ ਵਿਕਰਮ ਸਿੰਘ ਜੀ।
ਮੇਰੇ ਸਾਹਮਣੇ ਗੱਲ ਕਰੀ ਆ ਪ੍ਰਧਾਨ ਜੀ, ਮੈਂ ਵਿਸ਼ਵਾਸ ਦਵਾਨਾ, ਮੈਂ ਗਵਾਹੀ ਦਊਂਗਾ, ਕਹਿੰਦਾ ਕੋਈ ਦਵੇ ਨਾ ਦਵੇ।
ਸਾਡਾ ਏਕਾ!
ਇਹ 3 ਤਰੀਕ ਦੀ 2:30 ਵਜੇ ਦੀ ਗੱਲ ਹੈ। ਅਸੀਂ ਉੱਥੇ ਤੇ ਜਿਹੜੀ ਆ ਗੱਲ ਹੋਈ ਹੈ, ਕਹਿੰਦਾ ਵੀ ਇੰਨੀ ਕਮੇਟੀ ਅਮੀਰ ਹੋ ਗਈ ਵੀ ਚੂੜੇ ਚਮਾਰ ਵੀ ਗੱਡੀਆਂ ਲੱਗ ਕੇ ਲੈਣ। ਉਹ ਮੁਲਾਜ਼ਮ ਹੈ, ਉਹਦੀ ਤਨਖਾਹ 50,000 ਹੈ, ਉਹ 10,000 ਕਿਸ਼ਤ ਕੱਟ ਸਕਦਾ ਹੈ।
ਪ੍ਰਧਾਨ ਜੀ ਉੱਠੋ, ਇਸ ਤੋਂ ਪਹਿਲਾਂ ਕੋਈ ਗੱਲ ਹੋਵੇ, ਡੀਐਸਪੀ ਸਾਹਿਬ ਚਲੇ ਜਾਂਦੇ। ਪਹਿਲਾਂ ਚਲੋ ਉੱਥੇ ਨੂੰ 50-60 ਬੰਦੇ, ਕਿਸੇ ਨੂੰ ਕੋਈ ਰੋਕ ਨਹੀਂ ਹੈ, ਜੇ ਸਾਰੇ ਜਾਣਾ ਚਾਹੇ ਤਾਂ ਸਾਰੇ ਵੀ ਜਾ ਸਕਦੇ ਆ।
ਤੂੰ ਸਾਈਕਲ
ਚਲੋ ਬਾਈ, ਚਲੋ।